ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਥੋੜ੍ਹਾ ਪਿੱਛੇ ਆਇਓ ਯਾਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਅੱਜ ਜਿਹੜੀ ਕਿਤਾਬ ਰਿਲੀਜ਼ ਕੀਤੀ, ਕੀ ਕਹਿਣਾ ਚਾਹੁੰਦੇ?
ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੇਖਕ ਡਾਕਟਰ ਸੁਰਜੀਤ ਸਿੰਘ ਜਰਮਨੀ ਵੱਲੋਂ ਲਿਖੀ ਪੰਜਾਬ ਨਾਮਾ 20ਵੀਂ ਸਦੀ ਕਿਤਾਬ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਬਾਹਰ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ ਰਿਲੀਜ਼ ਕੀਤੀ ਗਈ ਆ। ਅੱਜ ਇਹ ਕਿਤਾਬ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨੇੜਲੇ ਸਾਥੀ ਅਮਰ ਸ਼ਹੀਦ ਜਨਰਲ ਸ਼ਬੇਗ ਸਿੰਘ ਜੀ ਦੇ ਭਰਾਤਾ ਸਰਦਾਰ ਬੇਅੰਤ ਸਿੰਘ ਜੀ ਅਤੇ ਸ਼ਹੀਦ ਭਾਈ ਸੁਰਜੀਤ ਸਿੰਘ ਪੈਂਟਾ ਦੇ ਭਰਾਤਾ ਜੁਝਾਰੂ ਗਿਆਨੀ ਹਰਚਰਨ ਸਿੰਘ ਜੀ ਛੱਜਲਵੱਡੀ ਅਤੇ ਸ਼ਹੀਦ ਭਾਈ ਬਲਜਿੰਦਰ ਸਿੰਘ ਰਾਜੂ ਦੇ ਮਾਤਾ ਬੀਬੀ ਸੁਰਜੀਤ ਕੌਰ ਦੇ ਵੱਲੋਂ ਇਹ ਕਿਤਾਬ ਰਿਲੀਜ਼ ਕੀਤੀ ਗਈ ਏ। ਡਾਕਟਰ ਸੁਰਜੀਤ ਸਿੰਘ ਜਰਮਨੀ ਨੂੰ ਇਹ ਅਸੀਸ ਦਿੱਤੀ ਗਈ ਏ। ਸੋ ਅੱਜ ਡਾਕਟਰ ਸੁਰਜੀਤ ਸਿੰਘ ਜਰਮਨੀ ਦੀ ਵਿਆਹ ਦੀ ਵਰ੍ਹੇਗੰਢ ਵੀ ਆ ਤੇ ਉਹਨਾਂ ਨੇ ਇਹ ਜਿਹੜੀ ਕਿਤਾਬ ਆ ਆਪਣੀ ਧਰਮ ਸੁਪਤਨੀ ਬੀਬਾ ਜਸਪ੍ਰੀਤ ਕੌਰ ਨੂੰ ਜਿਹੜੀ ਤੋਹਫੇ ਵਜੋਂ ਭੇਟ ਕੀਤੀ ਏ। ਸੋ ਜਿੱਥੋਂ ਤੱਕ ਇਸ ਕਿਤਾਬ ਦੀ ਗੱਲ ਆ, ਜੰਗ ਹਿੰਦ ਤੇ ਪੰਜਾਬ, ਪੰਜਾਬ ਨਾਮਾ 20ਵੀਂ ਸਦੀ, ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਇਤਿਹਾਸ ਬਹੁਤ ਸਾਰੀਆਂ ਲਹੂ ਭਿੱਜੀਆਂ ਘਟਨਾਵਾਂ, ਸਾਕਿਆਂ ਤੇ ਘੱਲੂਘਾਰਿਆਂ ਦੇ ਨਾਲ ਭਰਿਆ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਆਖਿਆ, ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਹਮਾਯੂੰ ਨੂੰ ਲਲਕਾਰਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਿੱਥੇ ਸ਼ਹਾਦਤ ਦਾ ਜਾਮ ਪੀਤਾ, ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਨੇ ਚਾਰ ਜੰਗਾਂ ਲੜੀਆਂ ਅਤੇ ਖੰਡੇ ਖੜਕਾਏ। ਦਸਵੇਂ ਪਾਤਸ਼ਾਹ ਜੀ ਨੇ ਜਬਰ ਜ਼ੁਲਮ ਦੇ ਖਿਲਾਫ 14 ਜੰਗਾਂ ਲੜੀਆਂ ਤੇ ਇਸ ਧਰਤੀ ਦੇ ਉੱਤੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਖਾਲਸਾ ਰਾਜ ਸਥਾਪਿਤ ਕੀਤਾ। ਇਸ ਤੋਂ ਬਾਅਦ ਅਬਦਾਲੀ ਦੇ ਨਾਲ ਸਿੱਖਾਂ ਨੂੰ ਟੱਕਰ ਲੈਣੀ ਪਈ। ਫਿਰ ਸਿੱਖ ਮਿਸਲਾਂ ਨੇ ਮੁਗਲਾਂ ਅਬਦਾਲੀਆਂ ਨੂੰ ਭਜਾ ਕੇ ਇੱਥੇ ਖਾਲਸਾ ਰਾਜ ਸਥਾਪਿਤ ਕੀਤਾ, ਸਿੱਖ ਮਿਸਲਾਂ ਦਾ ਰਾਜ ਆਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ। ਲੇਕਿਨ ਜਦੋਂ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ 1839 ਦੇ ਵਿੱਚ ਚੜ੍ਹਾਈ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਉੱਤੇ ਗੁਲਾਮੀ ਪਈ ਏ, ਉਹ ਅੱਜ ਵੀ ਜਿਹੜੀ ਬਾਦਸਤੂਰ ਆ, ਉਹ ਜਾਰੀ ਆ। ਪਹਿਲਾਂ ਗੋਰਿਆਂ ਦੀ ਜਿਹੜੀ ਗੁਲਾਮੀ ਆ, ਉਹ ਝੱਲਣੀ ਪਈ। ਗੋਰੇ ਤਾਂ ਚਲੇ ਗਏ, ਪਰ ਕਾਲਿਆਂ ਦੀ ਜਿਹੜੀ ਗੁਲਾਮੀ ਆ, ਉਹ ਅੱਜ ਵੀ ਸਾਡੀ ਕੌਮ ਦੇ ਉੱਤੇ ਜਿਹੜੀ ਆ, ਉਹ ਪਈ ਹੋਈ ਏ। ਸੋ ਇਸ ਕਿਤਾਬ ਦੇ ਵਿੱਚ 20ਵੀਂ ਸਦੀ ਦਾ 100 ਸਾਲਾਂ ਦਾ ਜਿਹੜਾ ਇਤਿਹਾਸ ਆ, ਉਹ ਪੇਸ਼ ਕੀਤਾ ਗਿਆ ਆ। ਗਦਰੀ ਬਾਬਿਆਂ ਤੋਂ ਲੈ ਕੇ ਸਰਦਾਰ ਕਰਤਾਰ ਸਿੰਘ ਜੀ ਸਰਾਭਾ, ਸਰਦਾਰ ਊਧਮ ਸਿੰਘ, ਸਰਦਾਰ ਭਗਤ ਸਿੰਘ ਅਤੇ ਹੋਰ ਸਾਡੇ ਜਿਹੜੇ ਗਦਰੀ ਬਾਬੇ ਹੋਏ ਸੀ, ਉਹਨਾਂ ਦਾ ਜ਼ਿਕਰ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀਆਂ ਲਹਿਰਾਂ ਚੱਲੀਆਂ, ਸਾਡੇ ਉੱਤੇ ਸਾਕੇ ਹੋਏ, ਘੱਲੂਘਾਰੇ ਹੋਏ, ਉਹਨਾਂ ਸਾਰਿਆਂ ਦਾ ਇਸ ਕਿਤਾਬ ਦੇ ਵਿੱਚ ਸੰਖੇਪ ਵਰਣਨ ਕੀਤਾ ਆ, ਜਿਵੇਂ ਕਿ ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਇਸੇ ਤਰ੍ਹਾਂ ਪੰਜਾਬੀ ਸੂਬਾ ਮੋਰਚਾ, ਧਰਮਯੁੱਧ ਮੋਰਚਾ ਚੱਲਿਆ। ਫਿਰ ਇਸ ਦੇ ਨਾਲ ਨਾਲ ਹੀ ਸਾਕਾ ਨਨਕਾਣਾ ਸਾਹਿਬ ਜਿਹੜਾ ਆ, ਉਹ ਹੋਇਆ ਸੀ 20ਵੀਂ ਸਦੀ ਦੇ ਵਿੱਚ ਹੀ, 100 ਸਾਲਾਂ ਦੇ ਵਿੱਚ ਹੀ ਇਹ ਵਾਪਰਿਆ। ਗੁਰਦੁਆਰਾ ਸੁਧਾਰ ਲਹਿਰ ਜਿਹੜੀ ਆ, ਉਹ ਚੱਲੀ। ਇੱਥੇ ਐਮਰਜੈਂਸੀ ਜਿਹੜੀ ਆ, ਉਹ ਵੀ ਲੱਗੀ। ਉਦੋਂ ਵੀ ਸਿੱਖਾਂ ਨੇ ਬੜਾ ਜਿਹੜਾ ਸੰਘਰਸ਼ ਆ, ਉਹ ਕੀਤਾ। ਇਸ ਤੋਂ ਇਲਾਵਾ 1978 ਦਾ ਸਾਕਾ ਵਾਪਰਿਆ ਤੇ 1984 ਦੇ ਘੱਲੂਘਾਰੇ ਬਾਰੇ ਆਪਾਂ ਸਾਰੇ ਹੀ ਜਿਹੜੇ ਆ ਜਾਣਦੇ ਆ। ਫਿਰ ਸਿੱਖ ਨਸਲਕੁਸ਼ੀ ਹੁੰਦੀ ਏ ਤੇ ਜਿਵੇਂ ਸਰਕਾਰ ਨੇ ਨਾਮ ਦਿੱਤਾ ਸੀ ਆਪਰੇਸ਼ਨ ਬਲੂ ਸਟਾਰ ਤੀਜੇ ਘੱਲੂਘਾਰੇ ਨੂੰ, ਇਸੇ ਤਰ੍ਹਾਂ ਆਪਰੇਸ਼ਨ ਬਲੂ ਸਟਾਰ ਬਾਰੇ ਤਾਂ ਸਾਰਿਆਂ ਨੂੰ ਪਤਾ ਆ। ਇਹਦੇ ਨਾਲ ਹੀ ਸਾਡੇ ਉੱਤੇ ਆਪਰੇਸ਼ਨ ਬਲੈਕ ਥੰਡਰ ਵੀ ਹੋਇਆ, ਆਪਰੇਸ਼ਨ ਵੁੱਡ ਰੋਜ਼ ਵੀ ਹੋਇਆ, ਆਪਰੇਸ਼ਨ ਡੋਮੀਨੈਂਸ ਵੀ ਹੋਇਆ ਤੇ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ, ਜਿੱਥੇ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਹਿੰਦ ਹਕੂਮਤ ਦੇ ਵੱਲੋਂ ਕਰਵਾਇਆ ਗਿਆ। ਲਗਾਤਾਰ ਸਾਡੇ ਨਾਲ ਧੱਕੇ, ਜ਼ਬਰ, ਜ਼ੁਲਮ, ਤਸ਼ੱਦਦ ਜਿਹੜੇ ਆ, ਉਹ ਹੁੰਦੇ ਰਹੇ ਆ। ਇਸ ਦੇ ਨਾਲ ਹੀ ਇਸ ਕਿਤਾਬ ਦੇ ਵਿੱਚ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ, ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜੀਵਨੀ, All India Sikh Student Federation ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸ਼ਹੀਦ, ਉਹਨਾਂ ਦੀ ਜੀਵਨੀ, ਜਨਰਲ ਸ਼ਾਹਬੇਗ ਸਿੰਘ ਜੀ ਦੀ ਜੀਵਨੀ ਅਤੇ ਕਈ ਹੋਰ ਸ਼ਹੀਦਾਂ ਸਿੰਘਾਂ ਬਾਰੇ ਜਿਹੜਾ ਜ਼ਿਕਰ ਆ, ਉਹ ਕੀਤਾ ਗਿਆ ਆ। ਸੋ ਅਸੀਂ ਆਸ ਕਰਦੇ ਹਾਂ ਕਿ ਪਾਠਕ ਇਸ ਕਿਤਾਬ ਨੂੰ ਪੜ੍ਹ ਕੇ 20ਵੀਂ ਸਦੀ ਦੀਆਂ ਘਟਨਾਵਾਂ, ਸਾਕਿਆਂ, ਘੱਲੂਘਾਰਿਆਂ ਤੋਂ ਜਿਹੜਾ ਆ, ਉਹ ਜਾਣੂ ਹੋਣਗੇ ਤੇ ਜਿਹੜੀ ਸਾਡੇ ਉੱਤੇ ਗੁਲਾਮੀ ਪਈ ਏ, ਉਹਦੇ ਤੋਂ ਆਜ਼ਾਦ ਹੋਣ ਦੇ ਲਈ ਜਿਹੜਾ ਆ, ਉਹ ਸੰਘਰਸ਼ੀਲ ਹੋਣਗੇ।
ਸੰਗਤ ਨੇ ਕਿਤੇ ਬੁੱਕ ਕਿਹੜੀ ਪ੍ਰਾਪਤ ਕਰਨੀ ਹੋਵੇ ਤਾਂ ਕਿੱਥੇ ਕਰੂਗੀ?
ਦੇਖੋ, ਇਹ ਆਮ ਹੀ ਕਿਤਾਬਾਂ ਦੇ ਦੁਕਾਨਾਂ ਤੋਂ ਜਿਹੜੀ ਇਹ ਕਿਤਾਬ ਹੈ ਉਹ ਮਿਲ ਜਾਵੇਗੀ। ਇਹ ਕਿਤਾਬ ਅਦਾਰਾ ਖਾਲਸਾ ਫਤਿਹਨਾਮਾ ਵੱਲੋਂ ਛਾਪੀ ਗਈ ਹੈ ਤੇ ਹਰੇਕ ਦੁਕਾਨ ਤੋਂ ਤੁਹਾਨੂੰ ਇਹ ਜਿਹੜੀ ਕਿਤਾਬ ਆ ਉਹ ਮਿਲ ਸਕਦੀ ਹੈ।
ਆਨਲਾਈਨ ਵੀ ਕਿਤਾਬ ਮਿਲ ਸਕਦੀ?
ਹਾਂਜੀ।
ਆਨਲਾਈਨ ਕਿਤਾਬ ਦਾ ਵੀ ਕਹਿੰਦੇ?
ਹਾਂਜੀ, ਆਨਲਾਈਨ ਵੀ ਮਿਲ ਸਕਦੀ ਹੈ ਕਿਤਾਬ, ਵੈਬਸਾਈਟਾਂ ਤੋਂ ਵੀ ਮੰਗਵਾ ਸਕਦੇ ਹੋ। ਫੇਸਬੁੱਕ ਤੇ ਵੀ ਖਾਲਸਾ ਫਤਿਹਨਾਮਾ ਦਾ ਪੇਜ ਆ ਤੇ ਉਹਦੇ ਤੋਂ ਇਹ ਜਿਹੜੀ ਕਿਤਾਬ ਆ ਉਹ ਮੰਗਵਾਈ ਜਾ ਸਕਦੀ ਹੈ।
ਠੀਕ।
ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਾਹਿਬ ਗੁਰੂ ਰਾਮਦਾਸ ਜੀ ਦੇ ਆਣ ਕੇ ਹਜ਼ੂਰੀ 'ਚ ਹਾਜ਼ਰੀ ਭਰੀ ਆ। ਦਮਦਮੀ ਟਕਸਾਲ ਦੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਇਹਨਾਂ ਦੀ ਬਦੌਲਤ ਜਿਹੜਾ ਡਾਕਟਰ ਸਾਹਿਬ ਨੇ ਕਿਤਾਬ ਭੇਜੀ ਆ, ਛਾਪੀ ਆ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਕਿਤਾਬ ਨਾਲ ਜਿਹੜਾ ਨੌਜਵਾਨੀ 'ਤੇ ਬੜਾ ਅਸਰ ਪੈਂਦਾ, ਜਿਹੜੇ ਪੜ੍ਹਨਗੇ, ਲਿਖਣਗੇ, ਰਾਗੀ ਹੋਣ, ਢਾਡੀ ਹੋਣ, ਕਵੀਸ਼ਰੀ ਹੋਣ, ਰਾਈਟਰ ਹੋਣ, ਇਹਨਾਂ ਨਾਲ ਸਾਡੀ ਕੌਮ ਨੂੰ, ਸਾਡੇ ਕੌਮ ਦੇ ਬੱਚਿਆਂ ਨੂੰ ਬਹੁਤ ਹੀ ਫਾਇਦਾ ਹੁੰਦਾ ਹੈ। ਉਹ ਘੱਟੋ ਘੱਟ ਇਸ ਲੀਹ 'ਤੇ ਚੱਲਣ ਦੇ, ਇਸ ਨਿਸ਼ਾਨੇ 'ਤੇ ਚੱਲਣ ਦੇ ਕਾਮਯਾਬ ਹੋ ਜਾਂਦੇ ਨੇ। ਇਹ ਕਰਕੇ ਕਿਤਾਬਾਂ ਲਿਖਣੀਆਂ, ਵਾਰਾਂ ਗਾਉਣੀਆਂ, ਅਰਦਾਸਾਂ ਕਰਨੀਆਂ ਸ਼ਹੀਦਾਂ ਦੀਆਂ, ਸ਼ਹੀਦਾਂ ਨੂੰ ਯਾਦ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਇਹ ਸਾਰੀ ਗੁਰੂ ਰਾਮਦਾਸ ਦੀ ਕਿਰਪਾ ਹੈ, ਦਮਦਮੀ ਟਕਸਾਲ ਦੇ ਮੁਖੀ ਭਾਈ ਰਣਜੀਤ ਸਿੰਘ ਤੇ, ਠੀਕ ਹੈ ਜੀ, ਜਿਨ੍ਹਾਂ ਨੇ ਪਹਿਲਾਂ ਵੀ ਕਿਤਾਬਾਂ ਛਾਪੀਆਂ, ਅੱਗੇ ਵੀ ਛਾਪਦੇ ਰਹਿਣ। ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ, ਅੰਗ ਸੰਗ ਸਹਾਇਤਾ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਇਹ ਬੱਚਾ ਜਿਹੜਾ ਰਣਜੀਤ ਸਿੰਘ ਦਮਦਮੀ ਟਕਸਾਲ ਦਾ ਸਿੰਘ ਹੈ, ਪੂਰਨ ਗੁਰਸਿੱਖ ਹੈ। ਇਹਨੇ ਇਹ ਜਿਹੜਾ ਪ੍ਰੋਗਰਾਮ ਆਰੰਭਿਆ ਹੋਇਆ ਨਾ ਕਿਤਾਬਾਂ ਦਾ, ਲਿਖਦਾ ਲੇਖਕ ਬਹੁਤ ਸੋਹਣੀਆਂ ਸੋਹਣੀਆਂ ਸਹੀ ਗੱਲਾਂ ਸ਼ਹੀਦਾਂ ਦੇ ਪਰਿਵਾਰਾਂ ਵਾਸਤੇ ਔਰ ਸ਼ਹੀਦਾਂ ਵਾਸਤੇ। ਬਹੁਤ ਬਹੁਤ ਮਹਾਰਾਜ ਦੇ ਅਗਾੜੀ ਬੇਨਤੀ ਹੈ, ਅਰਦਾਸ ਕਰਦੀ ਹਾਂ ਕਿ ਇਹਨੂੰ ਚੜ੍ਹਦੀਆਂ ਕਲਾ ਬਖਸ਼ੋ। ਹਰ ਸੰਗਤ ਦੀ ਅੱਗੇ ਬੇਨਤੀ ਕਰਦੀ ਹਾਂ ਕਿ ਇਹਨੂੰ ਹਰ ਦਮ ਅਰਦਾਸ ਦੇ ਵਿੱਚ ਇਹੀ ਲਾਇਆ ਕਰੋ ਕਿ ਇਹੋ ਜਿਹੇ ਸਿੰਘਾਂ ਦੀਆਂ ਚੜ੍ਹਦੀਆਂ ਕਲਾ ਬਖਸ਼ਣ, ਮਹਾਰਾਜ ਕਿਰਪਾ ਕਰੇ। ਬਾਕੀ ਮੈਂ ਵੀ ਜਾਣਕਾਰੀ ਦਿੰਦੀ ਹਾਂ, ਮੈਂ ਬਲਜਿੰਦਰ ਸਿੰਘ ਰਾਜੂ ਦੇ ਮਾਤਾ ਜੀ ਹਾਂ, ਹਰਜਿੰਦਰ ਸਿੰਘ ਜਿੰਦ ਦੀ ਮਾਮੀ ਜੀ ਹਾਂ, ਸੁਖਦੇਵ ਸਿੰਘ ਸੁੱਖਾ ਦੀ ਮੈਂ ਧਰਮ ਦੀ ਮਾਤਾ ਹਾਂ। ਇਹਨਾਂ ਵੀਰਾਂ ਨੂੰ ਅਰਦਾਸ ਕਰਕੇ ਤੋਰਿਆ ਸੀ ਤੁਹਾਡੀ ਮਾਂ ਨੇ।
ਠੀਕ ਠੀਕ ਹੈ।
ਠੀਕ ਹੈ, ਚੜ੍ਹਦੀਆਂ ਕਲਾ ਦੇ ਵਿੱਚ ਹੀ ਉਹ ਕੁਰਬਾਨੀਆਂ ਕਰਕੇ ਗਏ। ਚਲੋ ਉਹਨਾਂ ਵੀਰਾਂ ਨੂੰ ਫਾਂਸੀ ਹੋ ਗਈ ਦੋਵਾਂ ਨੂੰ, ਬਲਜਿੰਦਰ ਸਿੰਘ ਰਾਜੂ ਨੂੰ। ਮੈਂ ਇਹ ਨਹੀਂ ਹੈਗਾ ਕਿ ਦੱਸਣਾ ਨਹੀਂ, ਦੱਸਣਾ ਆ। ਸੁਰੇਸ਼ ਅਰੋੜਾ ਜਿਹੜਾ ਅੱਜ SSP DGP ਹੋ ਕੇ, ਚਲੋ ਕੋਈ ਨਹੀਂ, ਵਾਹਿਗੁਰੂ ਉਹ ਤੁਰੇ ਹੀ ਸ਼ਹੀਦੀਆਂ ਵਾਸਤੇ ਹੀ ਤੇ ਚੜ੍ਹਦੀਆਂ ਕਲਾ ਦੇ ਵਿੱਚ ਸ਼ਹੀਦੀਆਂ ਜੋ ਜੋ ਉਹਨੇ ਕਾਰਨਾਮਿਆਂ 'ਚ ਫੇਰ ਵੀ ਉਹਦੀ ਤਸਤੱਦ ਦਿੰਦਿਆਂ ਹੋਇਆਂ ਉਸ ਬੱਚੇ ਦੇ ਅਗਾੜੀ ਜੋ ਵੀ ਕੁਛ ਉਹਦੇ ਤੋਂ ਹੋਇਆ ਉਹਨੇ ਵੀ ਅੱਗਿਓਂ ਕੀਤਾ। ਮੂੰਹ 'ਤੇ ਥੁੱਕਿਆ, ਥੱਪੜ ਮਾਰਿਆ। ਉਹਨੇ ਆਖਿਆ ਅਸੀਂ ਤੇ ਸ਼ਹੀਦੀਆਂ ਪਾਉਣੀਆਂ ਪਾਉਣੀਆਂ, ਪਰ ਤੂੰ ਜੋ ਲਾਉਣਾ ਜ਼ੋਰ ਲਾ ਲਾ। ਠੀਕ ਹੈ, ਚੜ੍ਹਦੀਆਂ ਕਲਾ ਦੇ ਵਿੱਚ ਰਿਹਾ, ਚੜ੍ਹਦੀਆਂ ਕਲਾ ਦੇ ਵਿੱਚ ਸ਼ਹੀਦੀ ਪਾਈ। ਮੈਨੂੰ ਇਸ ਗੱਲ ਦਾ ਮਾਣ ਆ ਵੀਰ ਕਿ ਆਪਣੀ ਮਾਂ ਦੇ ਦੁੱਧ ਨੂੰ ਲਾਜ ਨਹੀਂ ਲਾ ਕੇ ਗਏ। ਜਿਵੇਂ ਅਰਦਾਸ ਕੀਤੀ ਸੀ ਉਵੇਂ ਬੋਲੇ ਹਾਂ ਕਿ ਮੇਰੇ ਦੁੱਧ ਨੂੰ ਲਾਜ ਨਹੀਂ ਲਾਉਣੀ, ਚੜ੍ਹਦੀਆਂ ਕਲਾ 'ਚ ਰਹਿਣਾ ਜੇ। ਪਹਿਲਾਂ ਮੈਂ ਠਰਕਾਇਆ ਸੀ ਕਿ ਤੁਹਾਡੇ ਵਰਗੇ ਇੰਨੇ ਇੰਨੇ ਜਿਹੜੇ ਆ ਨਾ ਪਿੱਠ 'ਚ ਗੋਲੀਆਂ ਖਾਣਗੇ। ਉਹ ਤਿੰਨੇ ਕਹਿੰਦੇ ਸੀ ਨਹੀਂ ਮਾਤਾ ਇਹ ਨਾ ਗੱਲ ਆਖਿਓ, ਤੁਹਾਡਾ ਕੌਮ ਵਿੱਚ ਸਿਰ ਉੱਚਾ ਕਰਕੇ ਜਾਵਾਂਗੇ। ਅਰਦਾਸ ਐਵੇਂ ਨਹੀਂ ਕਰਵਾਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੱਖਿਆ ਹੁੰਦਾ ਸੀ।
ਠੀਕ ਹੈ ਜੀ।
ਚੜ੍ਹਦਿਆਂ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।